Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਸਭ ਤੇ ਮਿਹਰ ਭਰਿਆ ਹੱਥ ਰੱਖਣਾ ਜੀ। Waheguru ਜੀ। ਪਿਆਰੀ ਸਾਧ ਸੰਗਤ ਜੀ, ਅਸੀਂ ਜੋ ਵੀ ਕਥਾ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜਾਂ ਕੁਝ ਵੀ ਤੁਹਾਨੂੰ ਦੱਸਦੇ ਹਾਂ, ਉਹ ਸਾਡਾ ਖੁਦ ਦਾ ਆਪਣਾ ਐਕਸਪੀਰੀਅੰਸ ਹੁੰਦਾ ਹੈ ਜਾਂ ਫਿਰ ਇਹ ਕਿਸੇ ਭੈਣ ਵੀਰ ਨੇ ਸਾਨੂੰ ਦੱਸਿਆ ਹੁੰਦਾ ਹੈ, ਕਿਉਂਕਿ ਚੁਪਹਿਰਾ ਸਾਹਿਬ ਅਸੀਂ ਵੀ ਕਰਦੇ ਹਾਂ। ਅਸੀਂ ਖੁਦ ਉਸ ਰਾਹ 'ਤੇ ਚੱਲਦੇ ਹਾਂ ਕਿ ਗੁਰਬਾਣੀ ਦੇ ਨਾਲ ਕਈ ਲੋਕਾਂ ਨੂੰ ਜੋੜ ਸਕੀਏ। ਜੇ ਸਾਡੇ ਕਰਕੇ ਕਿਸੇ ਦਾ ਭਲਾ ਹੋ ਸਕੇ ਜਾਂ ਸਾਡੇ ਕਰਕੇ ਕਿਸੇ ਦੇ ਮਨ ਵਿੱਚ ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ ਜਾਂ ਗੁਰਬਾਣੀ ਦੇ ਨਾਲ ਜੁੜਨ ਦਾ ਮਨ ਵਿੱਚ ਉਤਸ਼ਾਹ ਪੈਦਾ ਹੋ ਜਾਵੇ, ਤਾਂ ਕਿ ਉਹਨੂੰ ਇਹ ਲੱਗੇ ਕਿ ਮੈਂ ਗੁਰਬਾਣੀ ਨਾਲ ਜੁੜਾਂ। ਜਦੋਂ ਅਸੀਂ ਕੋਈ ਵੀ ਕਥਾ ਸੁਣਦੇ ਹਾਂ, ਸਾਡੇ ਸਰੀਰ 'ਤੇ, ਸਾਡੇ ਮਨ 'ਤੇ ਉਸ ਦਾ ਬਹੁਤ ਅਸਰ ਪੈਂਦਾ ਹੈ। ਕਦੇ ਵੀ ਅਸੀਂ YouTube ਖੋਲ੍ਹਦੇ ਹਾਂ, ਕੋਈ ਕਥਾ ਸੁਣਦੇ ਹਾਂ, ਉਸਨੂੰ ਸਮਝਦੇ ਹਾਂ, ਸਾਡੇ ਮਨ 'ਤੇ ਬਹੁਤ ਪ੍ਰਭਾਵ ਪੈਂਦਾ ਹੈ। ਕਈ ਇਹੋ ਜਿਹੇ ਵੀਰ ਭੈਣ ਹਨ ਦੁਖੀ, ਜਿਨ੍ਹਾਂ ਦਾ ਕਿ ਕੋਈ ਸਹਾਰਾ ਨਹੀਂ ਬਣਦਾ। ਖਾਲਸਾ ਜੀ, ਉਹਨਾਂ ਤੱਕ ਵੀ ਇਹ ਵੀਡੀਓ ਜ਼ਰੂਰ ਪਹੁੰਚਾਉਣਾ, ਕਿਉਂਕਿ ਜੇ ਕਿਸੇ ਦਾ ਭਲਾ ਹੋ ਜਾਵੇ, ਇਹ ਤੋਂ ਵੱਡਾ ਪੁੰਨ ਕੋਈ ਵੀ ਨਹੀਂ ਹੈ। ਦੁਨੀਆ 'ਤੇ ਸਿਰਫ ਅਸੀਂ ਪਾਪ ਹੀ ਕਰਦੇ ਹਾਂ। ਸਾਨੂੰ ਵੀ ਪਤਾ ਹੈ ਕਿ ਅਸੀਂ ਕਿੰਨਾ ਪੁੰਨ ਅਤੇ ਕਿੰਨਾ ਪਾਪ ਕਰਦੇ ਹਾਂ, ਕਿਉਂਕਿ ਜਦੋਂ ਵੀ ਬੰਦਾ ਕੋਈ ਚੰਗਾ ਕੰਮ ਕਰਦਾ ਹੈ, ਉਸ ਨੂੰ ਬਾਰ-ਬਾਰ ਦੁਹਰਾਉਂਦਾ ਹੈ ਅਤੇ ਜਦ ਕੋਈ ਮਾੜਾ ਕੰਮ ਕਰਦਾ ਹੈ ਤਾਂ ਉਸ 'ਤੇ ਪਰਦੇ ਪਾਉਂਦਾ ਹੈ। ਇਹ ਦੁਨੀਆ ਦੀ ਰੀਤ ਹੈ। ਪਿਆਰੀ ਸਾਧ ਸੰਗਤ ਜੀ, ਤੁਸੀਂ ਗੁਰਦੁਆਰਾ ਸਾਹਿਬ ਨਾਲ ਜੁੜੋ। ਜਦੋਂ ਤੁਸੀਂ ਗੁਰਬਾਣੀ ਪੜ੍ਹੋਗੇ, ਤੁਹਾਡੇ ਮਨ ਨੂੰ ਖੁਦ ਬ ਖੁਦ ਸੰਤੋਖ ਮਿਲੇਗਾ, ਸ਼ਾਂਤੀ ਮਿਲੇਗੀ। ਅੱਜ ਦੀ ਕਥਾ ਜੋ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਉਹ ਪਰਿਵਾਰ ਵਿੱਚ ਦੋ ਬੇਟੇ, ਇੱਕ ਬੇਟੀ ਹੈ। ਖਾਲਸਾ ਜੀ, ਕਹਿੰਦੇ ਪਰਿਵਾਰ ਬਹੁਤ ਸੁਖੇਲਾ ਸੀ। ਕਦੇ ਕਦੇ ਮਾਤਾ ਜੀ ਕਹਿੰਦੇ ਕਿ ਮੇਰੀ ਤਬੀਅਤ ਖਰਾਬ ਹੋ ਜਾਂਦੀ ਸੀ। ਵੈਸੇ ਤਾਂ ਪੂਰਾ ਟੱਬਰ ਬਹੁਤ ਹੀ ਖੁਸ਼ੀਆਂ ਭਰਿਆ ਪਰਿਵਾਰ ਸੀ, ਵੀ ਹਰਿਆ ਭਰਿਆ ਪਰਿਵਾਰ ਸੀ, ਵੀ ਕੋਈ ਦੁੱਖ ਤਕਲੀਫ ਨਹੀਂ ਸੀ। ਕਹਿੰਦੇ ਕਿ ਉਹਨਾਂ ਦਾ ਛੋਟਾ ਬੇਟਾ ਜੋ ਹੈ, ਉਹ ਗੁਰਬਾਣੀ ਦੇ ਨਾਲ ਜੁੜਿਆ, ਗੁਰਬਾਣੀ ਪੜ੍ਹਦਾ ਸੀ। ਚਲੋ ਥੋੜ੍ਹੀ ਬਹੁਤੀ ਗੁਰਬਾਣੀ ਪੜ੍ਹਦਾ, ਜਿਵੇਂ ਕਿ ਚਲੋ ਅਸੀਂ ਵੀ ਇੰਨੇ ਕੋਈ ਪਾਠੀ ਨਹੀਂ ਹਾਂ ਕਿ ਸਵੇਰੇ 4 ਵਜੇ ਉੱਠ ਕੇ ਪਾਠ ਕਰਦੇ ਹਾਂ। ਅਸੀਂ ਵੀ ਨਿਤਨੇਮੀ ਹੀ ਹਾਂ। ਸੁਬਾਹ ਸ਼ਾਮ ਗੁਰੂ ਦਾ ਨਾਮ ਜਪਦੇ ਹਾਂ, ਗੁਰਦੁਆਰਾ ਸਾਹਿਬ ਜਾ ਕੇ ਬੇਨਤੀ ਜੋਦੜੀ ਕਰਦੇ ਹਾਂ। ਇਹ ਤਾਂ ਆਪਣੀ ਆਪਣੀ ਅਰਦਾਸ ਦੇ ਉੱਤੇ ਹੁੰਦਾ ਹੈ ਕਿ ਕਿਸੇ ਨੇ ਕਿਸ ਤਰ੍ਹਾਂ ਅਰਦਾਸ ਕੀਤੀ ਹੈ ਅਤੇ ਕਿਸੇ ਨੇ ਕਿਵੇਂ।
ਜਦੋਂ ਕਹਿੰਦੇ ਕਿ ਮਨ ਤੋਂ ਅਰਦਾਸ ਕਰੀਏ ਨਾ ਨਿਮਾਣਾ ਹੋ ਕੇ ਕਿ ਹੇ Waheguru, ਤੂੰ ਹੀ ਮੇਰਾ ਸਹਾਰਾ ਹੈ, ਹੇ Waheguru, ਮੈਂ ਆਪਣਾ ਸਭ ਕੁਛ ਤੇਰੇ 'ਤੇ ਛੱਡ ਦਿੱਤਾ ਹੈ, ਹੇ Waheguru, ਤੂੰ ਹੀ ਦੇਣਹਾਰ ਹੈ, ਸਭ ਕੁਛ ਕਰਨੇਹਾਰ ਹੈ, ਵੀ ਮੇਰੀ ਵੀ ਰੱਖਿਆ ਕਰਨਾ ਪਰਮਾਤਮਾ, ਮੇਰੀ ਵੀ ਪੱਤ ਰੱਖਣਾ। ਕਹਿੰਦੇ ਜਦੋਂ ਅਸੀਂ ਨਿਮਾਣੇ ਹੋ ਕੇ Waheguru ਅੱਗੇ ਅਰਦਾਸ ਕਰਦੇ ਹਾਂ, Waheguru ਸਾਡੀ ਅਰਦਾਸ ਜ਼ਰੂਰ ਸੁਣਦੇ ਨੇ। ਅਤੇ ਕਹਿੰਦੇ ਕਿ Waheguru ਅੱਗੇ ਝੁਕਣਾ ਪਵੇ ਤਾਂ ਕੋਈ ਗੱਲ ਨਹੀਂ, ਕਿਉਂਕਿ ਗੁਰੂ ਅੱਗੇ ਝੁਕਣ ਨਾਲ ਕੋਈ ਛੋਟਾ ਨਹੀਂ ਹੁੰਦਾ, ਗੁਰੂ ਦਾ ਨਾਮ ਜਪਣ ਨਾਲ ਕੋਈ ਛੋਟਾ ਨਹੀਂ ਹੁੰਦਾ। ਗੁਰੂ ਦਾ ਨਾਮ ਜਿੰਨਾ ਹੋ ਸਕੇ ਵੱਧ ਤੋਂ ਵੱਧ ਬਾਣੀ ਸੁਣਿਆ ਕਰੋ। ਉਹ ਮਾਤਾ ਜੀ ਨੇ ਦੱਸਿਆ ਕਿ ਅਸੀਂ ਘੱਟ ਵੱਧ ਹੀ ਗੁਰਦੁਆਰਾ ਸਾਹਿਬ ਜਾਂਦੇ ਸੀ। ਕਹਿੰਦੇ ਕਿ ਮੇਰੇ ਬੇਟੇ ਨੂੰ ਨਾ ਮਾੜੀ ਆਦਤ ਪੈ ਗਈ ਸ਼ਰਾਬ ਪੀਣ ਦੀ ਅਚਾਨਕ। ਕਹਿੰਦੇ ਮਾੜੀ ਆਦਤ ਕਹਿੰਦੇ ਬਹੁਤ ਛੇਤੀ ਘਰ ਕਰ ਜਾਂਦੀ ਹੈ। ਚੰਗੀਆਂ ਆਦਤਾਂ ਟਾਈਮ ਲਾਉਂਦੀਆਂ ਨੇ, ਚੰਗੀਆਂ ਆਦਤਾਂ ਕੋਈ ਹੀ ਦੱਸਦਾ ਹੈ, ਪਰ ਮਾੜੀਆਂ ਆਦਤਾਂ ਬਹੁਤ ਛੇਤੀ ਬੰਦੇ ਨੂੰ ਲੱਗ ਜਾਂਦੀਆਂ ਨੇ ਅਤੇ ਛੁੱਟਦੀਆਂ ਵੀ ਕਿਸੇ ਵਿਰਲਾ ਹੀ ਕੋਈ ਹੋਏਗਾ ਜਿਹੜਾ ਕਿ ਬਹੁਤ ਜ਼ੋਰ ਲਾ ਕੇ ਮਾੜੀਆਂ ਆਦਤਾਂ ਛੱਡ ਸਕੇ, ਨਹੀਂ ਤਾਂ ਮਾੜੀਆਂ ਆਦਤਾਂ ਨਾਲ ਹੀ ਜਾਂਦੀਆਂ ਨੇ। ਅਤੇ ਕਹਿੰਦੇ ਕਿ ਮੇਰੇ ਬੇਟੇ ਨੂੰ ਨਾ ਇੱਕ ਸ਼ਰਾਬ ਦਾ ਭੁੱਸ ਪੈ ਗਿਆ ਸੀਗਾ। ਕਹਿੰਦੇ ਉਹ ਬਹੁਤ ਸ਼ਰਾਬ ਪੀਣ ਲੱਗ ਗਿਆ ਸੀਗਾ, ਸਾਡੇ ਤੋਂ ਕਦੀ ਚੋਰੀ ਪੀ ਲੈਣੀ, ਕਦੀ ਸਾਹਮਣੇ ਪੀ ਲੈਣੀ, ਅਤੇ ਅਸੀਂ ਬਹੁਤ ਦੁਖੀ ਸੀ, ਬਹੁਤ ਜ਼ਿਆਦਾ ਦੁਖੀ ਸੀ। ਕਹਿੰਦੇ ਮੈਂ ਬਹੁਤ ਪੰਡਤਾਂ ਕੋਲ ਗਈ, ਕਈਆਂ ਨੇ ਕਿਤੇ ਭੇਜਿਆ, ਕਈਆਂ ਨੇ ਕੁਛ ਦੱਸਿਆ, ਬਹੁਤ ਕਹਿੰਦੇ ਮੈਂ ਦਵਾਈ ਵੀ ਖਵਾਈ, ਪਰ ਉਸ ਬੱਚੇ ਦਾ ਮਨ ਬਿਲਕੁਲ ਨਹੀਂ ਸੀ ਟਿਕਦਾ, ਬਹੁਤ ਉਦਾਸ ਹੋ ਗਈ। ਖਾਲਸਾ ਜੀ, ਜੋ ਅੱਜ ਦੀ ਇਹ ਕਥਾ ਹੈ ਬਹੁਤ ਹੀ ਦੁਖਦਾਇਕ ਹੈ। ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ ਹੈ। ਸਾਡਾ ਮਨ ਕੀਤਾ ਕਿ ਅਸੀਂ ਇਹ ਕਥਾ ਤੁਹਾਡੇ ਨਾਲ ਬਿਆਨ ਕਰ ਸਕੀਏ, ਅਸੀਂ ਤੁਹਾਨੂੰ ਸੁਣਾ ਸਕੀਏ। ਕਥਾ ਸੁਣਦੇ ਹੋਏ ਸਾਨੂੰ ਵੀ ਬਹੁਤ ਦੁੱਖ ਲੱਗਿਆ, ਬਹੁਤ ਹੀ ਦੁੱਖਦਾਇਕ ਸੀ ਕਿ ਕਿਸੇ ਨਾਲ ਐਵੇਂ ਦਾ ਕਦੇ ਵੀ ਨਹੀਂ ਹੋਣਾ ਚਾਹੀਦਾ। ਚਲੋ Waheguru ਸਭ ਦੇ ਬੱਚਿਆਂ ਨੂੰ ਸੋਝੀ ਬਖਸ਼ੇ, ਸਭ ਦੇ ਬੱਚਿਆਂ ਨੂੰ ਸੰਮਤ ਬਖਸ਼ੇ। ਖਾਲਸਾ ਜੀ, ਕਹਿੰਦੇ ਕਿ ਚਲੋ ਨਸ਼ੇ ਦੀ ਆਦਤ ਤਾਂ ਲੱਗ ਗਈ ਸੀਗੀ, ਪਰ ਕਹਿੰਦੇ ਬੱਚਾ ਮਾਤਾ ਪਿਤਾ ਦਾ ਆਗਿਆਕਾਰੀ ਵੀ ਸੀ, ਘਰ ਦੇ ਮਾਤਾ ਪਿਤਾ ਨਾਲ ਬਹੁਤ ਹੀ ਪਿਆਰ ਕਰਦਾ ਸੀ। ਚਲੋ ਉਹ ਮਜਬੂਰ ਹੋ ਗਿਆ ਹੁਣ ਵੀ ਮੇਰੀ ਆਦਤ ਆ ਵੀ ਮੈਂ ਕਿਵੇਂ ਛੱਡਾਂ, ਵੀ ਇੱਕ ਆਦਤ ਤੋਂ ਮਜਬੂਰ ਹੋ ਗਿਆ। ਕਹਿੰਦੇ ਜਦੋਂ ਉਹ ਪੂਰਾ ਨਸ਼ੇ ਦਾ ਆਦੀ ਹੋ ਚੁੱਕਿਆ ਸੀ ਤਾਂ ਕਹਿੰਦੇ ਵੀ ਉਹ ਹੁਣ ਕਹਿੰਦਾ ਸੀ ਕਿ ਮੈਂ ਇਸ ਨੂੰ ਛੱਡਣਾ ਚਾਹੁੰਦਾ ਹਾਂ, ਵੀ ਮੈਂ ਨਸ਼ਾ ਬਿਲਕੁਲ ਨਹੀਂ ਕਰਨਾ ਚਾਹੁੰਦਾ, ਮੈਂ ਛੱਡਣਾ ਚਾਹੁੰਦਾ ਹਾਂ। ਕਹਿੰਦੇ ਵਿੱਚ ਜੀ ਕੁਝ ਕੁ ਟਾਈਮ ਲਈ ਉਸਨੇ ਸ਼ਰਾਬ ਵਗੈਰਾ ਛੱਡਤੀ। ਘਰ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਸੀ। ਮਾਤਾ ਪਿਤਾ ਨੇ ਕਹਿੰਦੇ ਕਿ ਮੈਂ ਆਪਣੇ ਪੁੱਤਰ ਦਾ ਵਿਆਹ ਕੀਤਾ, ਮੈਂ ਕਹਿੰਦੇ ਆਪਣੇ ਪੁੱਤਰ ਦਾ ਵਿਆਹ ਕੀਤਾ ਅਤੇ ਅਸੀਂ ਬਹੁਤ ਖੁਸ਼ ਸੀ। ਵੱਡੇ ਦਾ ਵੀ ਵਿਆਹ ਹੋ ਗਿਆ ਸੀ। ਚਲੋ ਪਰਮਾਤਮਾ ਦੀ ਕਿਰਪਾ ਨਾਲ ਖੁਸ਼ੀਆਂ ਹੀ ਖੁਸ਼ੀਆਂ, ਇੰਨੀਆਂ ਖੁਸ਼ੀਆਂ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੀ ਭੁੱਲ ਗਏ। ਕਹਿੰਦੇ ਕਿ ਫਿਰ ਛੋਟੇ ਬੇਟੇ ਦਾ ਵੀ ਚਲੋ ਵਿਆਹ ਹੋ ਗਿਆ, ਵਧੀਆ ਵਿਆਹ ਹੋ ਗਿਆ। ਕਹਿੰਦੇ ਬੱਚੇ ਹੋ ਗਏ।
ਦੋਵਾਂ ਭਰਾਵਾਂ ਦੇ ਘਰ ਕਹਿੰਦੇ ਵੱਡੇ ਦੇ ਕੋਲ ਕੁੜੀ ਮੁੰਡਾ ਅਤੇ ਛੋਟੇ ਦੇ ਕੋਲ ਦੋਵੇਂ ਬੇਟੇ। ਪਰਮਾਤਮਾ ਨੇ ਲਹਿਰਾਂ ਬਹਿਰਾਂ ਕਰਤੀਆਂ, ਪਰਮਾਤਮਾ ਨੇ ਬਹੁਤ ਖੁਸ਼ੀਆਂ ਨਾਲ ਝੋਲੀਆਂ ਭਰਤੀਆਂ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਮਿਹਰ ਕੀਤੀ ਕਹਿੰਦੇ ਘਰ ਪਰਿਵਾਰ ਦੇ ਉੱਤੇ। ਕਹਿੰਦੇ ਜਦੋਂ ਘਰ ਵਿੱਚ ਬੱਚਿਆਂ ਦੀਆਂ ਕਿਲਕਾਰੀਆਂ ਗੂੰਜਣ ਲੱਗ ਪਈਆਂ, ਕਹਿੰਦੇ 3-4 ਕੁ ਸਾਲ ਹੋਏ ਸਨ ਅਤੇ ਅਚਾਨਕ ਕਹਿੰਦੇ ਕਿ ਮੇਰੇ ਛੋਟੇ ਬੇਟੇ ਨੂੰ ਰਾਤ ਨੂੰ ਅਟੈਕ ਹੋਇਆ। ਕਹਿੰਦੇ ਕਿ ਮੇਰਾ ਛੋਟਾ ਬੇਟਾ ਪੂਰਾ ਹੋ ਗਿਆ। ਕਹਿੰਦੇ 4 ਸਾਲ ਦੀ ਵਿਆਹ ਨੂੰ ਹੋਏ ਸੀ, ਦੋ ਬੱਚੇ ਸੀ। ਕਹਿੰਦੇ ਮਾਤਾ ਕੋਲੋਂ ਇਹ ਦੁੱਖ ਨਾ ਦੇਖਿਆ ਗਿਆ ਵੀ ਬਹੁਤ ਦੁੱਖ, ਬਹੁਤ ਹੀ ਮਨ ਵਿੱਚ ਦੁਖੀ। ਅਤੇ ਇਹੋ ਜਿਹਾ ਟਾਈਮ ਰੱਬ ਕਿਸੇ 'ਤੇ ਨਾ ਲਿਆਵੇ। Waheguru ਸੱਚੇ ਪਾਤਸ਼ਾਹ, ਜੇ ਕਦੇ ਕਿਸੇ 'ਤੇ ਇਹੋ ਜਿਹਾ ਟਾਈਮ ਵੀ ਆਉਂਦਾ ਹੈ ਤਾਂ ਉਸ ਦਿਲ ਨੂੰ ਸਮੱਤ ਬਖਸ਼ਣਾ ਕਿ ਪਰਮਾਤਮਾ ਕਿ ਸਭ ਦੇ ਦਿਲ ਇੰਨੇ ਕੁ ਕਰ ਦੇ ਕਿ ਇਹ ਦੁੱਖ ਨੂੰ ਬਰਦਾਸ਼ਤ ਕਰ ਸਕਣ। ਕਹਿੰਦੇ ਭੈਣ ਭਰਾ ਬਹੁਤ ਦੁਖੀ ਕਿ ਸਾਡਾ ਛੋਟਾ ਭਰਾ ਗੁਜ਼ਰ ਗਿਆ ਹੈ, ਦੋ ਬੱਚੇ ਨੇ ਛੋਟੇ ਛੋਟੇ ਨੇ, ਵੀ ਬਹੁਤ ਦੁੱਖ ਭਰਿਆ ਮਾਹੌਲ ਹੋ ਗਿਆ ਕਹਿੰਦੇ ਘਰ ਦੇ ਵਿੱਚ। ਕਹਿੰਦੇ ਵੱਡਾ ਭਰਾ ਸੀ, ਕਹਿੰਦੇ ਹੁਣ ਮਾਤਾ ਜੀ ਬਹੁਤ ਦੁਖੀ ਰਹਿਣ ਲੱਗ ਪਏ। ਪਹਿਲਾਂ ਖੁਦ ਬਿਮਾਰ ਰਹਿੰਦੇ ਸੀ, ਇੱਕ ਦੁੱਖ ਹਟਿਆ ਸੀ, ਪਰਮਾਤਮਾ ਨੇ ਖੁਸ਼ੀਆਂ ਨਾਲ ਝੋਲੀਆਂ ਭਰੀਆਂ ਸੀਗੀਆਂ। ਹੁਣ ਕਹਿੰਦੇ ਵੀ ਚਲੋ, ਕਹਿੰਦੇ ਨਾ ਕਿ ਮਨ ਦੁਖੀ ਹੋ ਜਾਂਦਾ ਜਦੋਂ ਕਿਸੇ ਦਾ ਕੋਈ ਜਵਾਨ ਪੁੱਤਰ ਮਰ ਜਾਂਦਾ। ਕਹਿੰਦੇ ਬਹੁਤ ਦੁਖੀ, ਬਹੁਤ ਸਟਰੈਸ ਭਰਿਆ ਮਾਹੌਲ ਸੀ ਘਰ ਦਾ। ਇੰਝ ਲੱਗਦਾ ਸੀ ਕਿ ਦੁਨੀਆ ਖਤਮ ਹੀ ਹੋ ਗਈ ਹੈ, ਇਸ ਤੋਂ ਅੱਗੇ ਹੋਰ ਕੁਝ ਵੀ ਨਹੀਂ ਹੈ। ਕਹਿੰਦੇ ਹੌਲੀ ਹੌਲੀ ਮਨ ਨੂੰ ਸਮਝਾਇਆ ਮਾਤਾ ਜੀ ਨੇ। ਕਹਿੰਦੇ ਅਸੀਂ ਨਾ ਸ਼ਹੀਦ ਸਿੰਘਾਂ ਦੇ ਜਾਣਾ ਸ਼ੁਰੂ ਕਰ ਦਿੱਤਾ। ਹੁਣ ਸ਼ਹੀਦ ਸਿੰਘਾਂ ਦੀ ਕਿਰਪਾ ਉਸ ਪਰਿਵਾਰ 'ਤੇ ਹੋ। ਕਹਿੰਦੇ ਕਿ ਸ਼ਹੀਦ ਸਿੰਘ, ਕਹਿੰਦੇ ਮਾਤਾ ਜੀ ਕਹਿੰਦੇ ਕਿ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਲਿਆ। ਕਹਿੰਦੇ ਅਸੀਂ ਹਰਿਮੰਦਰ ਸਾਹਿਬ ਗਏ, ਮਨ ਨਹੀਂ ਸੀ ਟਿਕਦਾ, ਕਹਿੰਦੇ ਬਹੁਤ ਉਦਾਸ ਸੀ। ਕਹਿੰਦੇ ਨਾ ਜੇ ਡਿਪਰੈਸ਼ਨ 'ਚੋਂ ਨਿਕਲਣਾ ਹੋਵੇ ਨਾ ਤਾਂ ਗੁਰਦੁਆਰਾ ਸਾਹਿਬ ਜਾਇਆ ਕਰੋ, ਕਿਉਂਕਿ ਉੱਥੇ ਡਿਪਰੈਸ਼ਨ ਦਾ ਪੱਕਾ ਇਲਾਜ ਹੈ। ਸਾਨੂੰ ਕਈ ਇਹੋ ਜਿਹੇ ਮਿਲਦੇ ਨੇ। ਕਹਿੰਦੇ ਚੁਪਹਿਰਾ ਸਾਹਿਬ ਕੱਟਦੇ ਹੋਏ ਸੰਗਤਾਂ ਜਦੋਂ ਬਾਹਰ ਆਉਂਦੀਆਂ ਨੇ ਨਾ ਚੁਪਹਿਰਾ ਸਾਹਿਬ ਕੱਟ ਕੇ, ਤਾਂ ਸਮਝ ਆਉਂਦਾ ਹੈ ਕਿ ਕਿਸੇ ਨੂੰ ਕਿਸੇ ਦੁੱਖ ਦਾ ਇਲਾਜ ਹੋਇਆ ਹੈ ਅਤੇ ਕਿਸੇ ਦਾ ਕਿਸ ਦੁੱਖ ਦਾ। ਜਿਵੇਂ ਕਿ ਇੱਕ ਡਾਕਟਰ ਦੇ ਕੋਲੋਂ ਅਸੀਂ ਦਵਾਈ ਲੈ ਕੇ ਆਉਂਦੇ ਨਾ, ਉਹ ਹਿਸਾਬ ਹੁੰਦਾ ਹੈ। ਕਹਿੰਦੇ ਕਿ ਫਿਰ ਅਸੀਂ ਮਤਲਬ ਕਹਿੰਦੇ ਚੁਪਹਿਰਾ ਸਾਹਿਬ ਵੀ ਕਰਿਆ, ਕਹਿੰਦੇ ਗੁਰਦੁਆਰਾ ਸਾਹਿਬ ਗਏ ਕਿ ਪਰਮਾਤਮਾ ਸਾਡੇ 'ਤੇ ਮਿਹਰ ਭਰਿਆ ਹੱਥ ਰੱਖ। ਕਹਿੰਦੇ ਬਹੁਤ ਦੁੱਖ ਵੀ ਸੀ ਮਨ 'ਚ। ਕਹਿੰਦੇ ਕਿ ਚਲੋ, ਕਹਿੰਦੇ ਉੱਥੇ ਨਾ ਸਾਨੂੰ ਇੱਕ ਮਾਤਾ ਜੀ ਮਿਲੇ ਇੱਕ ਹੋਰ, ਕਹਿੰਦੇ ਮੇਰੇ ਹਮ ਉਮਰ ਹੀ ਸੀਗੇ। ਕਹਿੰਦੇ ਜਦੋਂ ਮੈਂ ਚੁਪਹਿਰਾ ਸਾਹਿਬ ਕਰ ਰਹੀ ਸੀ, ਮੇਰੀਆਂ ਅੱਖਾਂ 'ਚੋਂ ਹੰਝੂ, ਗੁਰਦੁਆਰਾ ਸਾਹਿਬ ਜਾ ਕੇ ਕਹਿੰਦੇ ਮੇਰੀ ਅੱਖਾਂ 'ਚੋਂ ਹੰਝੂ ਨਹੀਂ ਸੀ ਰੁਕ ਰਹੇ, ਵੀ ਮਨ 'ਚ ਬਹੁਤ ਦੁੱਖ ਜਿਹਾ ਸੀ। ਕਹਿੰਦੇ ਉਹ ਮਾਤਾ ਜੀ ਨੇ ਪੁੱਛ ਹੀ ਲਿਆ ਵੀ ਭੈਣ ਜੀ, ਕੀ ਗੱਲ ਹੈ? ਕਹਿੰਦੇ ਜਦੋਂ ਮੈਂ ਉਹਨਾਂ ਨੂੰ ਆਪਣਾ ਦੁੱਖ ਦੱਸਿਆ ਨਾ, ਤਾਂ ਕਹਿੰਦੇ ਕਿ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਵੀ 25 ਸਾਲ ਦਾ ਇੱਕ ਕੁਆਰਾ ਬੇਟਾ ਪੂਰਾ ਹੋ ਗਿਆ ਹੈ।
ਕਹਿੰਦੇ ਕਿ ਬਹੁਤ ਦੁੱਖ ਦੀ ਗੱਲ ਹੈ, ਚਲੋ ਪਰ ਫਿਰ ਨਾ ਬੰਦੇ ਨੂੰ ਹੌਸਲਾ ਜਿਹਾ ਹੋ ਜਾਂਦਾ ਕਿ ਉਹਨਾਂ ਦਾ ਵੀ ਇੱਦਾਂ ਹੋਇਆ ਵੀ ਉਹ ਵੀ ਰੱਬ ਦਾ ਓਟ ਆਸਰਾ ਲੈ ਕੇ ਜੀ ਹੀ ਰਹੇ ਨੇ ਅਤੇ ਮੈਨੂੰ ਵੀ ਜੀਣਾ ਚਾਹੀਦਾ ਹੈ। ਕਹਿੰਦੇ ਕਿ ਇੱਦਾਂ ਮਤਲਬ ਚਲੋ ਇੱਕ ਦੂਜੇ ਨਾਲ ਦੁੱਖ ਸੁੱਖ ਵੰਡਣ ਨਾਲ ਨਾ ਦੁੱਖ ਘੱਟ ਜਾਂਦਾ ਹੈ। ਥੋੜ੍ਹਾ ਇੱਦਾਂ ਹੁੰਦਾ ਹੈ ਕਿ ਮੈਂ ਆਪਣੇ ਦਿਲ ਦੀ ਗੱਲ ਕਿਸੇ ਨਾਲ ਕੀਤੀ ਹੈ। ਜੇ ਦੁੱਖ ਸੁਣਨ ਵਾਲਾ ਕੋਈ ਬੇਗਾਨਾ ਵੀ ਹੋਵੇ ਨਾ, ਤਾਂ ਵੀ ਦਿਲ ਠੰਡਾ ਹੋ ਜਾਂਦਾ ਹੈ, ਮਨ ਨੂੰ ਹੁੰਦਾ ਹੈ ਵੀ ਚਲੋ। ਕਹਿੰਦੇ ਕਿ ਅਸੀਂ ਦੋਨਾਂ ਨੇ ਮਿਲ ਕੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਕੁਛ ਉਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ, ਕੁਛ ਮੈਂ। ਕਹਿੰਦੇ ਮੈਂ ਵੀ ਹੁਣ ਮੇਰਾ ਬੇਟਾ ਵੀ ਜਵਾਨ ਪੂਰਾ ਹੋ ਗਿਆ ਹੈ, ਉਹਦੀ ਮੈਰਿਜ ਨਹੀਂ ਸੀ ਹੋਈ। ਕਹਿੰਦੇ ਉਹਨੂੰ ਡਾਇਬਟੀਜ਼ ਦੀ ਬਿਮਾਰੀ ਸੀ, ਡਾਇਲਿਸ ਹੁੰਦੇ ਸੀ ਅਤੇ ਫਿਰ ਕਹਿੰਦੇ ਡਾਇਲਿਸ ਤੋਂ ਵੀ ਉਹਦੀ ਕਿਡਨੀਆਂ ਫੇਲ ਹੋ ਗਈਆਂ। ਕਹਿੰਦੇ ਵੀ ਮੈਂ ਬਥੇਰੇ ਡਾਕਟਰਾਂ ਕੋਲ ਇਲਾਜ ਕਰਾਇਆ ਅਤੇ ਕੋਈ ਫਰਕ ਨਹੀਂ ਨਜ਼ਰ ਆਇਆ। ਕਹਿੰਦੇ ਉਹ ਮਾਤਾ ਜੀ ਨੇ ਦੱਸਿਆ ਕਿ ਮੇਰਾ ਇੱਕ ਛੋਟਾ ਬੇਟਾ ਹੈ, ਚਲੋ ਕਹਿੰਦੇ ਉਹਦੇ ਸਹਾਰੇ ਅਸੀਂ ਜ਼ਿੰਦਗੀ ਕੱਟਾਂਗੇ, ਚਲੋ ਪਰਮਾਤਮਾ ਇੱਦਾਂ ਦੇ ਦੁੱਖ ਪਰਮਾਤਮਾ ਕਿਸੇ ਦੀ ਝੋਲੀ 'ਚ ਨਾ ਪਾਵੇ। ਚਲੋ ਆਪਣੇ ਕਰਮਾਂ ਦਾ ਲੇਖਾ ਜੋਖਾ ਭੁਗਤ ਕੇ ਸਭ ਨੇ ਚਲੇ ਜਾਣਾ ਹੈ, ਕੋਈ ਇੱਥੇ ਪੱਕਿਆ ਨਹੀਂ ਹੈ ਕਿ ਉਸਨੇ ਨਹੀਂ ਜਾਣਾ ਹੈ। ਚਲੋ ਕੋਈ ਉਮਰ ਨਾਲ ਜਾਂਦਾ ਹੈ, ਜਿੰਨੀ ਕੁ ਉਮਰ ਭੋਗਣੀ ਹੋਵੇ, ਕੋਈ ਵਧੀਆ ਉਮਰ ਭੋਗ ਕੇ ਜਾਂਦਾ ਹੈ ਅਤੇ ਕੋਈ ਕੱਚੀ ਉਮਰੇ ਹੀ ਚਲ ਜਾਂਦਾ ਹੈ। ਸਭ ਤੋਂ ਵੱਧ ਦੁੱਖ ਤਾਂ ਕੱਚੀ ਉਮਰ ਵਾਲੇ ਦੇ ਜਾਂਦੇ ਨੇ। ਹੁਣ ਉਹ ਵੀਰ ਹੈ ਜਿਸ ਦੇ ਜੋ ਛੋਟੇ ਬੱਚੇ ਰਹਿ ਗਏ ਨੇ, ਉਹ ਬੱਚੇ ਹਮੇਸ਼ਾ ਆਪਣੇ ਪਿਓ ਨੂੰ ਯਾਦ ਕਰਦੇ ਨੇ। ਪਰ ਖਾਲਸਾ ਜੀ, ਇਹ ਦੁੱਖ ਜੋ ਉਹਨਾਂ ਨੂੰ ਹੈ, ਇਹ ਉਹੀ ਸਮਝ ਸਕਦਾ ਹੈ ਜਿਸ ਨੂੰ ਇਹ ਦਰਦ ਲੱਗਾ ਹੋਵੇ ਜਾਂ ਜਿਸ ਨੂੰ ਇਹ ਦਰਦ ਹੋਵੇ। ਕਈਆਂ 'ਤੇ ਇਹੋ ਜਿਹਾ ਕੁਝ ਹੁੰਦਾ ਹੈ ਜਿਸ ਦਾ ਕੋਈ ਆਪਣਾ ਵਿਛੜਿਆ ਹੋਵੇ। ਕਹਿੰਦੇ ਕਿ ਮਾਤਾ ਜੀ ਨੇ ਹੁਣ ਕਹਿੰਦੇ ਕਿ ਮੈਂ ਨਾ ਹਰਿਮੰਦਰ ਸਾਹਿਬ ਜਾਣਾ ਸ਼ੁਰੂ ਕਰਤਾ, ਗੁਰਦੁਆਰਾ ਸਾਹਿਬ ਸ਼ਹੀਦ ਸਿੰਘਾਂ ਦੇ ਗੁਰਦੁਆਰੇ 'ਚ ਜਾਂਦੇ। ਕਹਿੰਦੇ ਮੈਂ ਮੱਥਾ ਟੇਕਦੀ ਕਿ Waheguru ਤੇਰੇ ਓਟ ਆਸਰੇ ਆ, ਬੱਚੇ ਪਲ ਜਾਣ, ਸਭ ਕੁਛ ਹੋ ਜੇ ਪਰਮਾਤਮਾ। ਕਹਿੰਦੇ 1.5 ਸਾਲ ਹੋ ਗਿਆ ਬੇਟੇ ਨੂੰ ਪੂਰੇ ਹੋਏ ਨੂੰ, ਮਨ ਨੂੰ ਹਜੇ ਵੀ ਤੜਪਣਾ ਲੱਗੀ ਰਹਿੰਦੀ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਮੈਨੂੰ ਮੇਰਾ ਪੁੱਤ ਮਿਲ ਜੇ। ਕਹਿੰਦੇ ਬਹੁਤ ਦੁੱਖ ਹੁੰਦਾ ਹੈ, ਬਹੁਤ ਕਹਿੰਦੇ ਮਨ ਵੀ ਬਹੁਤ ਦੁਖੀ ਰਹਿੰਦਾ ਹੈ। ਕਹਿੰਦੇ ਪਰ ਹੌਲੀ ਹੌਲੀ ਮਨ ਨੂੰ ਮੇਰੇ ਸਬਰ ਆਇਆ, ਮੈਂ ਗੁਰਬਾਣੀ ਨਾਲ ਜੁੜੀ, ਮੈਂ ਬਾਣੀ ਨਾਲ ਜੁੜੀ, ਮੈਂ ਪਰਮਾਤਮਾ ਨਾਲ ਜੁੜੀ। ਕਹਿੰਦੇ ਜਦੋਂ ਕਹਿੰਦੇ ਇੱਕ ਵਾਰ ਹੁਣ ਨਾ ਕਹਿੰਦੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਕਹਿੰਦੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲੀ ਵੀ ਘਰ ਦੇ ਵਿੱਚ ਕਲਾ ਕਲੇਸ਼ ਵੀ ਥੋੜ੍ਹਾ ਬਹੁਤਾ ਰਹਿਣ ਲੱਗ ਪਿਆ ਸੀ। ਜਦੋਂ ਦੋਵਾਂ ਨੂੰਹਾਂ ਇਕੱਠੀਆਂ ਰਹਿੰਦੀਆਂ ਅਤੇ ਬੱਚਿਆਂ ਤੋਂ ਕਦੇ ਲੜਾਈ ਝਗੜਾ ਜਾਂ ਫਿਰ ਆਪਸ 'ਚ ਨਾ ਬਣਨੀ। ਕਹਿੰਦੇ ਬਹੁਤ ਮਾਤਾ ਜੀ ਕਹਿੰਦੇ ਕਿ ਮੇਰਾ ਜੀਵਨ ਨਾ ਬਹੁਤ ਸੰਘਰਸ਼ ਭਰਿਆ ਹੋ ਗਿਆ ਵੀ ਮੈਨੂੰ ਕਦੇ ਪਤਾ ਕੀ ਲੱਗਦਾ ਕਿ ਕੁਝ ਵੀ ਕਦੇ ਵੀ ਹੋ ਸਕਦਾ ਹੈ। ਕਹਿੰਦੇ ਇਹ ਵਿਕਾਰ ਜਿਹੜੇ ਮੇਰੇ ਬੁਰੇ ਮਨ ਦੇ ਵਿਕਾਰ ਆਉਂਦੇ ਸੀ ਨਾ ਮਨ 'ਚ, ਕਹਿੰਦੇ ਮੈਂ Waheguru ਦੇ ਦਰ ਜਾਂਦੀ ਅਤੇ ਮੇਰੇ ਆਹ ਵਿਕਾਰ ਮਿਟਣ ਲੱਗ ਪਏ। ਹੁਣ ਮੈਨੂੰ ਡਰ ਨਹੀਂ ਸੀ ਲੱਗਦਾ ਵੀ ਪਰਮਾਤਮਾ ਕੁਝ ਹੋ ਨਾ ਜਾਵੇ। ਕਹਿੰਦੇ ਕਿਉਂਕਿ ਮੈਂ ਆਪਣੀ ਆਹ ਸਾਰੀ ਘਰ ਦੀ ਡੋਰੀ ਹੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਹੱਥ ਫੜਾਈ ਹੈ ਕਿ ਹੇ Waheguru, ਤੂੰ ਹੀ ਹੈ ਕਰਤਾ ਧਰਤਾ, ਤੂੰ ਹੀ ਸਭ ਕੁਝ ਕਰਨੇ ਵਾਲਾ ਹੈ। ਸੱਚੇ ਪਾਤਸ਼ਾਹ, ਮੇਰੇ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਖੁਸ਼ ਰੱਖਣਾ। ਸੱਚੇ ਪਾਤਸ਼ਾਹ, ਮੇਰੇ ਵੀ ਪਰਿਵਾਰ ਦੇ ਉੱਤੇ ਖੁਸ਼ੀਆਂ ਵਰਤਾਉਣੀਆਂ। Waheguru, ਤੇਰਾ ਭਾਣਾ ਮੀਠਾ ਲਾਗੇ। ਸੱਚੇ ਪਾਤਸ਼ਾਹ, ਜੋ ਵੀ ਹੋਣਾ ਸੀ ਉਹ ਹੋ ਗਿਆ ਹੈ, ਉਹ ਅਸੀਂ ਸਮਝ ਲਿਆ ਹੈ, ਉਹਨੂੰ ਅਸੀਂ ਮੰਨ ਲਿਆ ਹੈ ਅਤੇ Waheguru ਅੱਗੇ ਤੋਂ ਚੜ੍ਹਦੀ ਕਲਾ ਬਖਸ਼ਣਾ। ਕਹਿੰਦੇ ਮਾਤਾ ਜੀ ਕਹਿੰਦੇ ਮੈਂ ਹਰ ਸੰਡੇ ਅਰਦਾਸ ਕਰਾਉਂਦੀ, ਕਈ ਵਾਰ ਅਰਦਾਸ ਕਰਾਉਣੀ। ਕਹਿੰਦੇ ਹੁਣ ਸਾਡੇ ਘਰ ਵਿੱਚ ਬਹੁਤ ਖੁਸ਼ੀਆਂ ਨੇ, ਸੁੱਖ ਸ਼ਾਂਤੀ ਹੈ ਅਤੇ ਸਭ ਗੁਰਬਾਣੀ ਨਾਲ ਜੁੜੇ ਹੋਏ ਨੇ। ਚਲੋ ਕਹਿੰਦੇ ਪਾਠ ਤਾਂ ਨਹੀਂ ਕਰਦੀ ਮੈਂ, ਕਹਿੰਦੇ ਕਿ ਮੈਂ ਅਨਪੜ੍ਹ ਹਾਂ, ਪਰ ਕਹਿੰਦੇ ਕਿ ਬਾਣੀ ਨਾਲ ਜੁੜਨ ਨਾਲ ਮੇਰੇ ਮਨ ਨੂੰ ਸ਼ਾਂਤੀ ਮਿਲਦੀ ਹੈ, ਮੇਰੇ ਦੁੱਖ ਕੱਟੇ ਜਾਂਦੇ ਨੇ, ਮੇਰੇ ਦੁੱਖ ਮਿਟਦੇ ਨੇ, Waheguru ਮੇਰੀ ਨੇੜੇ ਹੋ ਕੇ ਸੁਣਦੇ ਹਨ। ਕਹਿੰਦੇ ਮੈਨੂੰ ਇੰਝ ਲੱਗਦਾ ਹੈ ਕਿ ਮੈਂ Waheguru ਨੂੰ ਆਪਣੀ ਪੂਰੀ ਗੱਲ ਦੱਸੀ ਹੋਈ ਹੈ ਕਿ Waheguru ਮੇਰਾ ਸਾਰੇ ਘਰ ਦਾ ਨਾ ਵੀ ਮਤਲਬ ਸਾਰੇ ਘਰ ਦਾ ਪਰਿਵਾਰ ਦਾ ਮਿਹਰ ਭਰਿਆ ਹੱਥ ਰੱਖਿਆ ਹੋਇਆ ਹੈ। ਮਾਤਾ ਜੀ ਕਹਿੰਦੇ ਕਿ Waheguru 'ਤੇ ਓਟ ਆਸਰਾ ਰੱਖਿਆ ਹੈ, Waheguru ਹੁਣ ਸਾਡੇ ਘਰ ਦਾ ਬਾਲ ਵੀ ਵਿੰਗਾ ਨਹੀਂ ਹੋਣ ਦੇਣਗੇ, ਇੰਨਾ ਕੁ ਵਿਸ਼ਵਾਸ ਹੈ ਕਹਿੰਦੇ ਮਾਤਾ ਜੀ ਨੂੰ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਖਾਲਸਾ ਜੀ, ਕਿਸੇ ਨੇ ਵੀ ਆਪਣੀ ਕੋਈ ਵੀ ਮਨੋਕਾਮਨਾ ਪੂਰੀ ਕਰਨੀ ਹੋਵੇ, ਅਰਦਾਸ ਕਰਾਉਣੀ ਹੋਵੇ, ਉਹ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਸ਼ਹੀਦ ਸਿੰਘਾਂ, ਨਿਹੰਗ ਸਿੰਘਾਂ ਦੀ ਲਈ ਦੇਗਾਂ ਕਰਵਾ ਕੇ ਆ ਸਕਦੇ ਨੇ, ਉੱਥੇ ਉਹਨਾਂ ਦੀ ਰਸਦ ਦੇ ਸਕਦੇ ਨੇ। ਖਾਲਸਾ ਜੀ, ਜਦੋਂ ਨਿਹੰਗ ਸਿੰਘ ਦੇਗ ਲੈਂਦੇ ਹਨ ਨਾ, ਉਹਨੂੰ ਮੰਨਦੇ ਹਨ ਨਾ, ਅਤੇ ਫਿਰ ਕਹਿੰਦੇ ਸਾਡੇ ਲਈ ਦੁਆ ਕਰਦੇ ਨੇ ਅਤੇ ਪਰਮਾਤਮਾ ਉਹਨਾਂ ਦੀ ਦੁਆ ਬਹੁਤ ਛੇਤੀ ਸੁਣਦਾ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਚੁਪਹਿਰਿਆਂ 'ਤੇ ਆਪਣੀ ਕਿਰਪਾ ਕਰਿਓ। ਕਹਿੰਦੇ ਕਿ ਪਰਮਾਤਮਾ ਜੀ ਸਾਡੇ 'ਤੇ ਵੀ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਖੁਸ਼ੀਆਂ ਬਖਸ਼ਣੀਆਂ। ਸਾਰਿਆਂ ਦੇ ਲਈ ਇੱਕੋ ਹੀ ਅਰਦਾਸ ਹੈ ਕਿ Waheguru ਸਰਬੱਤ ਦਾ ਭਲਾ ਕਰਨਾ, ਕਿਸੇ ਭੈਣ ਦੇ ਵੀਰ ਨੂੰ ਕੁਝ ਨਾ ਹੋਵੇ, ਕਿਸੇ ਪਤਨੀ ਦੇ ਪਤੀ ਨੂੰ ਕੁਝ ਨਾ ਹੋਵੇ, ਕਿਸੇ ਮਾਂ ਦੇ ਪੁੱਤ ਨੂੰ ਕੁਝ ਨਾ ਹੋਵੇ। Waheguru ਜੀ ਸਭ 'ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਲੰਬੀਆਂ ਉਮਰਾਂ ਬਖਸ਼ਣੀਆਂ। Waheguru ਜੀ ਦਾ ਖਾਲਸਾ, Waheguru ਜੀ ਦਾ ਫਤਿਹ। Waheguru ਜੀ।